ਹਾਂਜੀ, ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। Chauhan dairy farm ਫੂਲ ਤੇ ਤੁਹਾਡਾ ਸਵਾਗਤ ਆ। ਅੱਜ ਦੀ ਵੀਡੀਓ ਦੇ ਵਿੱਚ ਦੋ ਗਾਵਾਂ ਸੇਲ ਲਈ ਲੈ ਕੇ ਆਏ ਆ, ਇੱਕ ਤਾਜ਼ੀ ਸੂਈ, ਇੱਕ ਤੋਕੜ ਗੱਭਣ ਗਾਂ ਲੈ ਕੇ ਆਏ ਆ। ਬਾਕੀ ਵੀਰ ਦੇ ਨਾਲ ਗੱਲਬਾਤ ਕਰਾਉਣੇ ਆ, ਬਾਈ ਤਾਂ ਸਾਰੀ ਡਿਟੇਲ ਪੁੱਛਦੇ ਆ, ਰੇਟ ਵੀ ਵੀਡੀਓ ਦੇ ਵਿੱਚ ਕਰਵਾਵਾਂਗੇ। ਹਾਂਜੀ ਵੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਬੋਲ ਦੇ ਵੀ।
ਨਾਮ ਗੁਰਚਰਨ ਸਿੰਘ ਜੀ, ਪਿੰਡ ਫੂਲ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ। ਨੇੜੇ ਇਧਰੋਂ ਭਾਈ ਰੂਪਾ ਰਹਿ ਗਿਆ, ਇਧਰੋਂ ਰਾਮਪੁਰਾ ਰਹਿ ਗਿਆ।
ਠੀਕ ਹੈ, ਕਿਹੜੇ ਰੋਡ ਤੇ ਘਰ ਆਪਣਾ ਜੀ?
ਭਾਈ ਰੂਪਾ ਰੋਡ ਦੇ ਉੱਤੇ।
ਠੀਕ ਹੈ ਜੀ। ਜਿਹੜੀ ਅੱਜ ਆਪਾਂ ਗਾਂ ਪਹਿਲੇ ਨੰਬਰ ਤੇ ਦੇਖ ਰਹੇ ਹਾਂ, ਕਿੰਨਵਾਂ ਸੂਆ ਸੂਈ ਜੀ?
ਇਹ ਦੂਜਾ ਸੂਆ ਸੂਈ ਵੀ ਹੈ ਜੀ।
ਦੂਜਾ ਸੂਆ ਜੀ।
ਹਾਂ, ਦੁੱਧ ਸੋਲਾਂ ਸਤਾਰਾਂ ਲੀਟਰ ਦੇ ਕਰੀਬ ਇਹ ਥੱਲੇ ਹੈਗਾ, ਮਗਰ ਬੱਚਾ ਹੈਗਾ।
ਤੇ ਕਿੰਨੇ ਚਿਰ ਦੀ ਸੂਈ ਹੈ ਜੀ?
ਮਹੀਨੇ ਦੇ ਕਰੀਬ ਹੋ ਗਿਆ ਇਹਨੂੰ ਸੀਗਾ, ਬੱਚਾ ਖੜਾ ਮਗਰ।
ਠੀਕ ਹੈ ਜੀ, ਤੋਰ ਕੇ ਦਿਖਾ ਦਿਓ ਜੀ। ਬੱਚਾ ਦੇਖ ਸਕਦੇ ਹੋ ਬਾਈ। ਬਾਕੀ ਦੇਖ ਸਕਦੇ ਹੋ ਪ੍ਰਿੰਟ ਪ੍ਰਿੰਟ। ਹੁਣ ਸਤਾਰਾਂ ਲੀਟਰ ਆ ਬਈ ਦੁੱਧ।
ਦੁੱਧ ਸੋਲਾਂ ਸਤਾਰਾਂ ਲੀਟਰ ਆਉਣ ਵਾਲੀ ਆ ਬਈ।
ਠੀਕ ਆ ਬਾਈ, ਤੇ ਇਹਦਾ ਮੁੱਲ ਕੀ ਕਰਤਾ ਲੈਣ ਦੇਣ ਜਾਂ ਜਮਾ?
ਮੁੱਲ ਵੀਰੇ ਇਹਦਾ ਪੈਂਹਠ ਹਜ਼ਾਰ ਰੁਪਈਆ।
ਪੈਂਹਠ ਹਜ਼ਾਰ ਰੁਪਇਆ, ਮਾਣ ਤਾਨ ਹੋ ਜੂ ਮੌਕੇ ਤੇ।
ਮਾਨਤਾਨ ਹੋ ਜੂ ਮਾੜਾ ਮੋਟਾ ਯਾਰ।
ਠੀਕ ਆ, ਦੋ ਨੰਬਰ ਤੇ ਬਈ।
ਦੋ ਨੰਬਰ ਤੇ ਵੀਰੇ ਸੱਤ ਮਹੀਨੇ ਦੀ ਗੱਭਣ, ਦੁੱਧ ਸਾਢੇ ਗਿਆਰਾਂ ਬਾਰਾਂ ਲੀਟਰ ਦੇ ਕਰੀਬ ਆ।
ਠੀਕ ਆ ਬਈ।
ਮੁੱਲ ਇਹਦਾ ਬਾਹਠ ਹਜ਼ਾਰ ਰੁਪਈਆ।
ਅੱਛਾ, ਮੁੱਲ ਬਾਹਠ ਹਜ਼ਾਰ ਤੇ ਹੁਣ ਛੇ ਮਹੀਨੇ ਗੱਭਣ,
ਛੇ ਮਹੀਨੇ ਤੋਂ ਟੱਪ ਕੇ ਸੱਤਵਾਂ ਲੱਗਿਆ ਹੋਇਆ।
ਸੱਤਵਾਂ ਲੱਗਿਆ ਹੋਇਆ, ਤੇ ਇਹ ਵੀ ਤੋਰ ਦੇ ਬਈ।
ਹਾਂ, ਥਣਾ ਨਹੀਂ ਓਕੇ ਜਮਾ।
ਠੀਕ ਆ ਬਈ। ਦੁੱਧ ਕਿੰਨਾ ਦੱਸਿਆ ਵੀ ਇਹ ਥੱਲੇ?
ਦੁੱਧ ਗਿਆਰਾਂ ਲੀਟਰ ਚੱਲੂਗਾ ਵੀਰੇ।
ਠੀਕ ਆ। ਬਾਕੀ ਬਾਈ ਤੋਂ ਰੇਟ ਪੁੱਛਦੇ ਆ। ਬਣਦੇ ਬਈ।
ਇਹਨੂੰ ਬੰਦਾ ਇੱਕ ਤਾਂ ਖੁੱਲ ਜਾਂਦੀ ਮੂੰਹ।
ਹਾਂ ਬਈ, ਜਿਹੜੀ ਹੁਣ ਦੋ ਨੰਬਰ ਤੇ ਜਿਹੜੀ ਗਾਂ ਦਿਖਾਈ ਆ, ਰੇਟ ਕੀ ਆ?
ਇਹਦਾ ਬਾਹਠ ਹਜ਼ਾਰ ਰੁਪਈਆ ਵੀਰੇ।
ਠੀਕ ਹੈ, ਇੱਕ ਮੋਬਾਈਲ ਨੰਬਰ ਬੋਲ ਦੇ ਬਈ।
ਪਚਾਨਵੇਂ ਜ਼ੀਰੋ ਤੇਰਾਂ ਚੌਂਹਠ ਚਾਰ ਸੱਤ।
ਠੀਕ ਆ ਬਈ, ਤੇ ਜੇ ਕੋਈ ਦੋਨੇ ਗਾਵਾਂ ਲੈ ਕੇ ਜਾਊਗਾ ਤਾਂ ਮਾਣ ਤਾਨ ਹੋ ਜਾਊ।
ਮਾਨਤਾਨ ਹੋ ਜੂਗਾ ਜੀ, ਮੈਨੂੰ ਲੈ ਕੇ।
ਠੀਕ ਆ ਬਈ।